ਹਮਾਰੇ, ਹਰ ਜਸ ਸਰਵਨ ਸੁਨਾਵਨਾ, ਹਰ ਜਸ ਸਰਵਨ ਸੁਨਾਵਨਾ, ਹਰ ਜਸ ਸਰਵਨ ਸੁਨਾਵਨਾ, ਹਰ ਜਸ ਸਰਵਨ ਸੁਨਾਵਨਾ, ਹਰ ਜਸ ਸਰਵਨ ਸੁਨਾਵਨਾ।
ਹਰ ਜਸ ਸਰਵਨ ਸੁਹਾਵਣਾ, ਹਰ ਜਸ ਸਰਵਨ ਸੁਹਾਵਣਾ।
ਤੁਧ ਆਵਤ ਮੇਰਾ ਮਨ ਤਨ ਹਰਿਆ, ਤੁਧ ਆਵਤ ਮੇਰਾ ਮਨ ਤਨ ਹਰਿਆ,
ਤੁਧ ਆਵਤ ਮੇਰਾ ਮਨ ਤਨ ਹਰਿਆ, ਤੁਧ ਆਵਤ ਮੇਰਾ ਮਨ ਤਨ ਹਰਿਆ।
ਹਰ ਜਸ ਤੁਮ ਸੰਗ ਗਾਵਨਾ, ਹਰ ਜਸ ਤੁਮ ਸੰਗ ਗਾਵਨਾ,
ਹਰ ਜਸ ਤੁਮ ਸੰਗ ਗਾਵਣਾ, ਹਰ ਜਸ ਤੁਮ ਸੰਗ ਗਾਵਣਾ,
ਹਰ ਜਸ ਤੁਮ ਸੰਗ ਗਾਵਨਾ, ਹਰ ਜਸ ਤੁਮ ਸੰਗ ਗਾਵਨਾ। ਆਓ ਜੀ ਤੂੰ ਆਓ ਹਮਾਰੇ, ਆਓ ਜੀ ਤੂੰ ਆਓ ਹਮਾਰੇ, ਹਰ ਜਸ ਸਰਵਨ ਸੁਨਾਵਨਾ, ਹਰ ਜਸ ਸਰਵਨ ਸੁਨਾਵਨਾ, ਹਰ ਜਸ
ਹਰ ਜਸ ਸਰਵਨ।
ਭਗਤ ਦਇਆ ਤੇ ਬੁੱਧ ਪਰਗਾਸੇ,
ਬੁੱਧ ਪਰਗਾਸੇ,
ਭਗਤ ਦਇਆ ਤੇ ਬੁੱਧ ਪਰਗਾਸੇ,
ਬੁੱਧ ਪਰਗਾਸੇ।
ਗੁਰਮਤਿ ਦੂਖ ਜਾਮਨਾ,
ਦੁਰਮਤ ਦੂਖ ਜਾਵਣਾ,
ਗੁਰਮਤਿ ਦੂਖ ਜਾਮਨਾ,
ਦੂਖ ਜਾਵਣਾ।
ਸੰਤ ਕਿਰਪਾ ਸੰਤ ਕਿਰਪਾ ਤੇ ਹਿਰਦੇ ਵਾਸੇ, ਦੂਜਾ ਪਾਉ ਮਿਟਾਵਨਾ, ਦੂਜਾ ਭਾਉ ਮਿਟਾਵਨਾ। ਦਰਸ਼ਨ ਭੇਟਤ ਹੋਤ ਪਨੀਤਾ, ਦਰਸ਼ਨ ਭੇਟਤ ਹੋਤ ਪਨੀਤਾ, ਦਰਸ਼ਨ ਭੇਟਤ ਹੋਤ ਪਨੀਤਾ।
ਹੋਤ ਪੁਨੀਤਾ।
ਪੁਨਰਪ ਗਰਭ ਨ ਪਾਵਨਾ,
ਗਰਭ ਨ ਪਾਵਣਾ।
ਪੁਨਰਪ ਗਰਭ ਨ ਪਾਵਨਾ, ਪੁਨਰਪ ਗਰਭ ਨ ਪਾਵਨਾ। ਆਓ ਜੀ ਤੂੰ ਆਓ ਹਮਾਰੇ, ਹਰ ਜਸ ਸਰਵਨ ਸੁਨਾਮਨਾ, ਹਰ ਜਸ ਸਰਵਨ ਸੁਨਾਮਨਾ, ਹਰ ਜਸ ਸਰਵਨ ਸੁਨਾਮਨਾ,
ਹਰ ਜਸ ਸਰਵਨ ਸੁਨਾਵਣਾ।
ਹਰ ਜਸ ਸਰਵਨ ਸੁਨਾਮਨਾ,
ਹਰ ਜਸ ਸਰਵਣ ਸੁਣਾਵਣਾ।
ਹਰ ਜਸ ਸਰਵਨ ਸੁਨਾਮਨਾ,
ਜਸ ਸਰਵਣ ਸੁਣਾਵਣਾ।
ਨੌ ਨਿਧ ਰਿੱਧ ਸਿੱਧ ਵਿਧ ਸਿੱਧ ਪਾਈ,
ਰਿੱਧ ਸਿੱਧ ਰਿੱਧ ਸਿੱਧ ਪਾਈ।
ਜੋ ਤੁਮਰੇ ਮਨ ਭਾਵਨਾ,
ਤੁਮਰੇ ਮਨ ਭਾਵਨਾ।
ਜੋ ਤੁਮਰੇ ਮਨ ਭਾਵਨਾ,
ਤੁਮਰੇ ਮਨ ਭਾਵਨਾ।
ਮੋਇ ਨਿਰਗੁਣ ਕੋ ਕੋਇ ਨ ਰਾਖੇ,
ਨਿਰਗੁਣ ਕੋ ਕੋਇ ਨ ਰਾਖੇ।
ਮੋਹਿ ਨਿਰਗੁਣ ਕੋ ਕੋਇ ਨ ਰਾਖੇ, ਹਾਂ ਕੋਇ ਨ ਰਾਖੇ, ਮੋਹਿ ਨਿਰਗੁਣ ਕੋ ਕੋਇ ਨ ਰਾਖੇ।
ਨਿਰਗੁਣ ਕੋ ਕੋਇ ਨ ਰਾਖੈ।
ਸੰਤਾ ਸੰਗ ਸਮਾਵਨਾ,
ਸੰਤਾ ਸੰਗ ਸਮਾਵਣਾ।
ਸੰਤਾ ਸੰਗ ਸਮਾਵਨਾ,
ਸੰਤਾ ਸੰਗ ਸਮਾਵਣਾ।
ਸੰਤ ਬਿਨਾ ਮੈਂ ਥਾਉ ਨ ਕੋਈ,
ਬਿਨਾ ਮੈਂ ਥਾਉ ਨ ਕੋਈ।
ਸੰਤ ਬਿਨਾ ਮੈਂ।
ਸੰਤ ਬਿਨਾ ਮੈਂ ਥਾਉ ਨ ਕੋਈ, ਸੰਤ ਬਿਨਾ ਮੈਂ ਥਾਉ ਨ ਕੋਈ।
ਸੰਤ ਬਿਨਾ ਮੈਂ ਥਾਉ ਨ ਕੋਈ, ਸੰਤ ਬਿਨਾ ਮੈਂ ਥਾਉ ਨ ਕੋਈ।
ਅਵਰ ਨ ਸੂਝੇ ਜਾਮਨਾ, ਅਵਰ ਨ ਸੂਝੇ ਜਾਮਨਾ।
ਅਵਰ ਨ ਸੂਝੈ ਜਾਵਣਾ, ਅਵਰ ਨ ਸੂਝੈ ਜਾਵਣਾ।
ਕਉ ਨਾਨਕ ਗੁਰ ਚਲਤ ਦਿਖਾਇਆ,
ਕੋ ਨਾਨਕ ਗੁਰ ਚਲਤ ਦਿਖਾਇਆ,
ਕਉ ਨਾਨਕ ਗੁਰ ਚਲਤ ਦਿਖਾਇਆ।
ਕੋ ਨਾਨਕ ਗੁਰ ਚਲਤ ਦਿਖਾਇਆ।
ਮਨ ਮਧੇ ਹਰ ਹਰ ਗਾਵਨਾ, ਮਨ ਮਧੇ ਹਰ ਹਰ ਗਾਵਨਾ।
ਮਨ ਮਧਿ ਹਰ ਹਰ ਗਾਵਣਾ, ਮਨ ਮਧਿ ਹਰ ਹਰ ਗਾਵਣਾ।
ਮਨ ਮਧੇ ਹਰ ਹਰ ਗਾਵਨਾ, ਮਨ ਮਧੇ ਹਰ ਹਰ ਗਾਵਨਾ। ਆਓ ਜੀ ਤੂੰ ਆਓ ਹਮਾਰੇ, ਆਓ ਜੀ ਤੂੰ ਆਓ ਹਮਾਰੇ। ਹਰ ਜਸ ਸਰਵਨ ਸੁਨਾਮਨਾ, ਹਰ ਜਸ ਸਰਵਨ ਸੁਨਾਮਨਾ।
ਹਰ ਜਸ ਸਰਵਨ ਸੁਨਾਵਣਾ, ਹਰ ਜਸ ਸਰਵਨ ਸੁਨਾਵਣਾ।
ਹਰ ਜਸ ਸਰਵਨ ਸੁਨਾਮਨਾ,
ਸਰਵਨ ਸੁਨਾਵਣਾ,
ਹਰ ਜਸ ਸਰਵਨ ਸੁਨਾਮਨਾ।
ਹਰ ਜਸ ਸਰਵਨ ਸੁਨਾਵਣਾ।
ਤੁਧ ਆਵਤ ਮੇਰਾ ਮਨ ਤਨ ਹਰਿਆ,
ਤੁਧ ਆਵਤ ਮੇਰਾ ਮਨ ਤਨ ਹਰਿਆ,
ਤੁਧ ਆਵਤ ਮੇਰਾ ਮਨ ਤਨ ਹਰਿਆ।
ਤੁਧ ਆਵਤ ਮੇਰਾ ਮਨ ਤਨ ਹਰਿਆ।
ਹਰ ਜਸ ਤੁਮ ਸੰਗ ਗਾਵਨਾ, ਹਰ ਜਸ ਤੁਮ ਸੰਗ ਗਾਵਨਾ।
ਹਰ ਜਸ ਤੁਮ ਸੰਗ ਗਾਵਣਾ, ਹਰ ਜਸ ਤੁਮ ਸੰਗ ਗਾਵਣਾ।
ਹਰ ਜਸ ਸਰਵਨ ਸੁਨਾਮਨਾ, ਹਰ ਜਸ ਸਰਵਨ ਸੁਨਾਮਨਾ।
ਹਰ ਜਸ ਸਰਵਨ ਸੁਨਾਵਣਾ,
ਹਰ ਜਸ ਸਰਵਨ ਸੁਨਾਮਨਾ, ਸੁਨਾਮਨਾ। ਹਰ ਜਸ ਸਰਵਨ ਸੁਨਾਮਨਾ, ਹਰ ਜਸ ਸਰਵਨ ਸੁਨਾਮਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰ ਨਾਲ ਆਖੋ, ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ,
ਤੂੰ ਹੀ ਨਿਰੰਕਾਰ,
ਤੂੰ ਹੀ
ਆਓ ਵੱਡੇ ਭਾਗ ਜਾਗੇ ਗੁਰਮੁਖ ਪਰਿਵਾਰ ਦੇ, ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਦੇ, ਭਾਵਨਾ ਵਾਲੀਆਂ, ਪਿਆਰ ਵਾਲੀਆਂ ਇਹ ਗੁਰੂ ਨਾਨਕ ਦੀਆਂ ਸੰਗਤਾਂ ਜਿਨ੍ਹਾਂ ਦੇ ਵੱਡੇ ਭਾਗ ਜਾਗਦੇ ਨੇ। ਗੁਰੂ ਸਾਹਿਬ ਆਪ ਬਾਂਹ ਫੜ ਕੇ ਲਿਆਉਂਦੇ। ਜਿਹੜੇ ਗੁਰੂ ਦੇ ਪਿਆਰ ਵਾਲੇ ਨਾ, ਜਿੰਨੀਆਂ ਸੰਗਤਾਂ ਸਾਰਿਆਂ ਨੂੰ ਗੁਰੂ ਸਾਹਿਬ ਆਪ ਬਾਂਹ ਫੜ ਫੜ ਕੇ ਲਿਆਉਂਦੇ। ਚੱਲ ਭਈ ਅੰਮ੍ਰਿਤ ਵੇਲਾ ਹੋ ਗਿਆ, ਅੰਮ੍ਰਿਤ ਵੇਲਾ ਹੋ ਗਿਆ, ਪ੍ਰਭਾਤ ਫੇਰੀ ਦਾ ਸਮਾਂ ਹੋ ਗਿਆ, ਚੱਲ ਭਾਈ। ਇਉਂ ਗੁਰੂ ਸਾਹਿਬ ਜੀ ਅੰਦਰੋਂ ਫੁਰਨਿਆਂ ਦੇ ਵਿੱਚ ਆ ਕੇ, ਸੁਰਤ ਵਿੱਚ ਆ ਕੇ ਆਪ ਲੈ ਕੇ ਆਉਂਦੇ। ਇਹ ਸਾਧ ਸੰਗਤ ਗੁਰੂ ਸਾਹਿਬ ਜੀ ਦੀਆਂ ਪਿਆਰ ਵਾਲੀਆਂ ਸੰਗਤਾਂ, ਪ੍ਰਭਾਤ ਫੇਰੀ ਇਹ ਭਾਗਾਂ ਨਾਲ ਇਹ ਸਮਾਂ ਪ੍ਰਾਪਤ ਹੁੰਦਾ ਹੈ। ਇਸ ਸਮੇਂ ਦੇ ਵਿੱਚ ਲਾਹਾ ਲੈਣ ਦਾ ਸਮਾਂ ਹੈ। ਜਿਵੇਂ ਬੱਤ ਲੱਗੀ ਹੋਵੇ ਨਾ, ਤੇ ਕਿਸਾਨ ਜ਼ਿਮੀਂਦਾਰ ਆਪਣੀ ਪੈਲੀ ਸੂਧ ਕਰ ਲੈਂਦਾ ਹੈ। ਬੱਤ ਲੱਗੀ ਚ ਉਹ ਬੀਜ ਬੀਜਦਾ। ਬੱਤ ਲੱਗੀ ਸੱਚੇ ਨਾਮ ਕੀ, ਇਹ ਹੁਣ ਪਰਮੇਸ਼ਰ ਦੇ ਨਾਮ ਦੀ ਬੱਤ ਲੱਗੀ। ਉਹ ਤਾਂ ਬਾਤ ਮਨੁੱਖ ਜਨਮ ਹੀ ਹੈ, ਜਨਮ ਤੋਂ ਲੈ ਕੇ ਬਾਤ ਹੀ ਬਾਤ ਹੈ। ਪਰ ਸਾਧ ਸੰਗਤ ਇਹ ਮਨੁੱਖ ਮਾਇਆ ਦੇ ਵਿੱਚ ਇੰਨਾ ਕੁ ਉਲਝ ਜਾਂਦਾ, ਇੰਨਾ ਕੁ ਭਰਮਿਆ ਜਾਂਦਾ, ਇਹ ਆਈ ਬਾਤ ਜਿਹੜੀ ਗਵਾ ਕੇ ਬਹਿ ਜਾਂਦਾ ਹੈ। ਇਹ ਪਰਮੇਸ਼ਰ ਦਾ ਜਿਹੜਾ ਜਨਮ ਦਿੱਤਾ ਹੈ ਨਾ, ਮਨੁੱਖ ਜਨਮ, ਇਹ ਸਾਰੀ ਬਾਤ ਹੀ ਹੈ। ਇਹਦੇ ਇਸ ਜਨਮ ਵਿੱਚ ਜਿੰਨਾ ਬੀਜ ਬੀਜ ਲੋਗੇ ਓਨਾ ਹੀ ਲਾਹਾ ਹੈ। ਪਰ ਅੰਮ੍ਰਿਤ ਵੇਲੇ ਦੀ ਪ੍ਰਭਾਤ ਫੇਰੀ ਇਹ ਮਨੁੱਖ ਨੂੰ ਯਾਦ ਕਰਾ ਦਿੰਦੀ ਹੈ ਕਿ ਤੂੰ ਨਾਮ ਜਪਣ ਨੂੰ ਆਇਆ ਭਾਈ, ਜਿਸ ਪਿਆਰੇ ਨੇ ਤੈਨੂੰ ਜੀਵਨ ਦਿੱਤਾ ਹੈ ਉਹਨੂੰ ਯਾਦ ਕਰ, ਉਹਦੇ ਇਸ ਪਰਉਪਕਾਰ ਨੂੰ ਯਾਦ ਕਰ, ਜਿਹਨੇ ਤੈਨੂੰ ਸਾਜਿਆ, ਜਿਹਨੇ ਤੈਨੂੰ ਨਵਾਜਿਆ, ਜਿਹਨੇ ਤੈਨੂੰ ਇਹ ਜਗਤ ਦਾ ਮੇਲਾ ਵੇਖਣ ਵਾਸਤੇ ਸਮਾਂ ਦਿੱਤਾ ਹੈ, ਇਹ ਯਾਤਰਾ ਕਰਨ ਵਾਸਤੇ ਸਮਾਂ ਦਿੱਤਾ ਹੈ। ਇਹ ਯਾਤਰਾ ਸਫਲੀ ਬਣਾ ਲੈ। ਕਿਵੇਂ ਬਣੇਗੀ? ਜਦੋਂ ਗੁਰੂ ਨਾਨਕ ਨੂੰ ਆਪਾਂ ਗਾਵਾਂਗੇ, ਗੁਰੂ ਨਾਨਕ ਦੇ ਗੁਣ ਗਾਵਾਂਗੇ। ਗੁਰੂ ਨਾਨਕ ਦੇ ਗੁਣ ਹੀ ਗੁਰੂ ਨਾਨਕ ਦਾ ਸਰੂਪ ਹੈ। ਗੁਰੂ ਨਾਨਕ ਦੇ ਗੁਣ ਜਪਜੀ ਸਾਹਿਬ ਦਾ ਪਾਠ ਹੈ, ਮੂਲ ਮੰਤਰ ਦਾ ਜਾਪ ਹੈ, ਗੁਰ ਮੰਤਰ ਦਾ ਜਾਪ ਹੈ। ਜਦੋਂ ਸੰਗਤ ਵਿੱਚ ਸਾਰੇ ਗਾਓਗੇ, ਇਹ ਗੁਰੂ ਨਾਨਕ ਦੇ ਗੁਣ ਗਾ ਲੋਗੇ। ਸਤਿਗੁਰੂ ਕਹਿੰਦੇ ਜਿਹੜੇ ਪਿਆਰ ਵਿੱਚ ਗਾਉਣਗੇ, ਗਾਵੀਏ ਸੁਣੀਏ ਮਨ ਰੱਖੀਏ ਭਾਉ, ਅੰਦਰ ਪਿਆਰ ਵੀ ਹੋਊਗਾ। ਗੁਰੂ ਨਾਨਕ ਦਾ ਪ੍ਰੇਮ ਕਿ ਮੇਰਾ ਬਾਬਾ ਬਹੁਤ ਵੱਡਾ, ਮੇਰਾ ਬਾਬਾ ਸਾਰੀ ਕਾਇਨਾਤ ਦਾ ਮਾਲਕ ਹੈ, ਸਾਰਿਆਂ ਨੂੰ ਸਾਜਣਹਾਰਾ ਹੈ, ਸਾਰਿਆਂ ਨੂੰ ਪਾਲਣਹਾਰਾ ਹੈ। ਮੇਰਾ ਉਹ ਮਾਲਕ ਜਿਹੜਾ ਜਰੀ ਜਰੀ ਸਮਾਇਆ ਹੈ, ਜਿਹੜਾ ਪੱਥਰ ਵਿੱਚ ਪਏ ਕੀੜਿਆਂ ਨੂੰ ਵੀ ਰੋਜੀ ਦਿੰਦਾ ਹੈ, ਉਹ ਮੇਰਾ ਗੁਰੂ ਨਾਨਕ ਧਰਤੀ ਤੇ ਪ੍ਰਗਟ ਹੋਇਆ। ਮੈਂ ਆਪਣੇ ਪਿਆਰੇ ਨਾਲ ਪ੍ਰੇਮ ਕਰਕੇ ਉਹਦੇ 'ਚ ਅਭੇਦ ਹੋ ਜਾਵਾਂ, ਉਹਦੇ ਨਾਲ ਮੇਰਾ ਮਿਲਾਪ ਹੋ ਜੇ, ਮੈਂ ਆਪਣਾ ਆਪ ਗੁਰੂ ਨੂੰ ਭੇਟ ਕਰ ਸਕਾਂ। ਇਹ ਸਮਾਂ ਮਿਲਿਆ ਪ੍ਰਭਾਤ ਫੇਰੀਆਂ ਦਾ। ਸਾਧ ਸੰਗਤ, ਇਹ ਸਮੇਂ ਵਿੱਚ ਕਿੰਨਿਆਂ ਦੇ ਮਨੋਰਥ ਪੂਰੇ ਹੁੰਦੇ, ਕਿੰਨਿਆਂ ਦੀਆਂ ਆਸ਼ਾਂ ਪੂਰੀਆਂ ਹੁੰਦੀਆਂ। ਕਈ ਸਾਧ ਸੰਗਤ ਇਹ ਪ੍ਰਭਾਤ ਫੇਰੀ ਵਿੱਚ ਆਸ ਰੱਖਦੇ ਨੇ ਕਿ ਸਾਡੀਆਂ ਆਸ ਪੂਰੀ ਹੋ ਜਾਏਗੀ। ਬੜੀਆਂ ਦੁਨੀਆ ਦੀਆਂ ਆਸਾਂ ਹੈ, ਬੜੇ ਮਨੋਰਥ ਨੇ। ਕਿਸੇ ਨੇ ਆਪਣੇ ਪੁੱਤਰ ਨੂੰ ਨੌਕਰੀ ਲਵਾਉਣਾ ਹੈ, ਸਾਧ ਸੰਗਤ ਕਿਸੇ ਨੇ ਆਪਣੇ ਇਹ ਕਾਰੋਬਾਰ ਵਧਾਉਣੇ ਹੈ, ਕਿਸੇ ਨੇ ਆਪਣੇ ਪੁੱਤਰ ਨੂੰ ਬਾਹਰ ਭੇਜਣਾ। ਕਿੰਨੇ ਮਨੋਰਥ ਸਾਰਿਆਂ ਦੇ ਆਪੋ ਆਪਣੇ ਮਨੋਰਥ ਹੈ, ਪਰ ਇਹ ਸਾਰੇ ਮਨੋਰਥ ਜਦੋਂ ਸਿੱਖ ਪ੍ਰੇਮ ਨਾਲ, ਸਰਧਾ ਨਾਲ ਗੁਰੂ ਨਾਨਕ ਨੂੰ ਗਾਉਂਦਾ ਹੈ, ਪ੍ਰਭਾਤ ਫੇਰੀ ਵਿੱਚ ਗੁਰੂ ਸਾਹਿਬ ਪੂਰੇ ਕਰ ਦਿੰਦੇ ਹੈ। ਜੋ ਮੰਗੇ ਠਾਕਰ ਆਪਣੇ ਤੇ ਸੋਈ ਸੋਈ ਦੇ। ਜੋ ਮੰਗੋਗੇ ਠਾਕਰ ਨੂੰ ਗਾ ਕੇ, ਠਾਕਰ ਨਾਲ ਪ੍ਰੇਮ ਕਰਕੇ, ਠਾਕਰ ਉਹੀ ਸਭ ਕੁਝ ਦੇ ਦੇਵੇਗਾ, ਸਭ ਕੁਝ ਦੇ ਦੇਵੇਗਾ। ਸਾਧ ਸੰਗਤ, ਬੜੇ ਐਸੇ ਸਾਧੂ ਹੋਏ ਨੇ ਜਿਨ੍ਹਾਂ ਨੇ ਰੱਬ ਨਾਲ ਪ੍ਰੇਮ ਕੀਤਾ, ਪ੍ਰੇਮ ਕੀਤਾ ਤੇ ਸਾਧ ਸੰਗਤ ਰੱਬ ਨੇ ਉਹਨਾਂ ਨੂੰ ਦਰਸ਼ਨ ਦਿੱਤੇ ਤੇ ਆਖਿਆ ਮੰਗੋ, ਮੰਗ ਮੰਗੋ। ਤੇ ਕਈ ਐਸੇ ਸਾਧੂ ਜਿਨ੍ਹਾਂ ਨੇ ਇੱਕ ਮੰਗ ਵਿੱਚ ਹੀ ਸਾਰਾ ਕੁਝ ਮੰਗ ਲਿਆ, ਤੇ ਕਈ ਐਸੇ ਸਾਧੂ ਜਿਨ੍ਹਾਂ ਨੇ ਸਾਧ ਸੰਗਤ ਐਸੀ ਮੰਗ ਮੰਗੀ, ਆਪ ਵੀ ਤਰ ਗਏ ਤੇ ਹੋਰਾਂ ਨੂੰ ਵੀ ਤਾਰ ਕੇ ਲੈ ਗਏ। ਸਾਧ ਸੰਗਤ ਐਸੀ ਮੰਗ ਕਿ ਸਾਨੂੰ ਆਪ ਦੀ ਬਣਾ ਲਓ, ਸਾਨੂੰ ਆਪਣੀ ਬਣਾ ਲਓ ਸੱਚੇ ਪਾਤਸ਼ਾਹ, ਹੋਰ ਮੰਗ ਹੀ ਕੋਈ ਨਹੀਂ। ਤੇਰਾ ਦਰਸ਼ਨ ਕਰਕੇ ਅਸੀਂ ਮੁਕਤ ਹੋ ਗਏ, ਆਨੰਦ ਹੋ ਗਏ। ਧੰਨ ਬਾਬਾ ਨੰਦ ਸਿੰਘ ਜੀ ਵਰਗੇ, ਸੰਤ ਬਾਬਾ ਜਵੰਦ ਸਿੰਘ ਜੀ ਵਰਗੇ, ਜਿਨ੍ਹਾਂ ਨੂੰ ਪ੍ਰਤੱਖ ਗੁਰੂ ਨਾਨਕ ਨੇ ਦਰਸ਼ਨ ਦਿੱਤੇ ਤੇ ਸਾਧ ਆਖਿਆ ਮੰਗ ਲਓ ਕੁਛ। ਕਹਿੰਦੇ ਮੰਗਣਾ ਨਹੀਂ ਆਉਂਦਾ। ਕਹਿੰਦੇ ਨਹੀਂ ਹੁਣ ਮੰਗ ਲਓ ਕੁਛ, ਅਸੀਂ ਖੜੇ ਆ। ਸਤਿਗੁਰ ਕਹਿੰਦੇ ਪ੍ਰਗਟ ਅਸੀਂ, ਮੰਗ ਲਓ ਕੁਛ। ਜੇ ਹੁਣ ਇੰਨੀ ਘਾਲਣਾ ਘਾਲੀ ਕਾਹਦੇ ਵਾਸਤੇ ਘਾਲੀ, ਜੇ ਕੋਈ ਤਾਂ ਮੰਗ ਹੋਊ। ਬਾਬਾ ਜੀ ਕਹਿੰਦੇ ਨਹੀਂ, ਦਰਸ਼ਨ ਹੀ ਕਰਨੇ ਸੀ। ਵੇਖੋ ਦਰਸ਼ਨ ਹੀ ਕਰਨੇ ਸੀ। ਕਈਆਂ ਦੀ ਇਹ ਮੰਗ ਹੁੰਦੀ ਵੀ ਸਾਡੇ ਘਰੇ ਪ੍ਰਭਾਤ ਫੇਰੀ ਆਉਣੀ, ਗੁਰੂ ਨਾਨਕ ਨਹੀਂ ਆਉਣਾ, ਇਸ ਤੋਂ ਹੋਰ ਕਿਹੜੀ ਵੱਡੀ ਮੰਗ। ਜਿਹਦੇ ਘਰੇ ਗੁਰੂ ਨਾਨਕ ਹੀ ਆ ਗਿਆ। ਆ ਪਿਆਰ ਵਾਲੀਆਂ ਸੰਗਤਾਂ, ਨਿੱਕੇ ਨਿੱਕੇ ਬੱਚੇ, ਇਹ ਬੱਚੇ ਨਹੀਂ ਹੈ ਸਾਧ ਸੰਗਤ ਦੇ ਪਿਛਲੀ ਕਮਾਈ ਵਾਲੇ ਸਾਧੂ ਨੇ ਸਾਰੇ। ਆ ਜਿੰਨੇ ਬੱਚੇ ਆਉਂਦੇ ਨਾ ਪ੍ਰਭਾਤ ਫੇਰੀ 'ਚ, ਇਹ ਪਿਛਲੀ ਕਮਾਈ ਵਾਲੇ ਸਾਧੂ ਨੇ ਜਾਂ ਕੋਈ ਰਿਖੀ ਨੇ।
ਉਹ ਨਹੀਂ ਆ ਸਕਦੇ ਸਾਸਨ ਪ੍ਰਭਾਤ ਫੇਰੀ ਚ ਅੰਮ੍ਰਿਤ ਵੇਲੇ। ਕੌਣ ਉੱਠਦਾ? ਉਹੀ ਉੱਠਦਾ ਜਿਹਦਾ ਉਹਦੇ ਨਾਲ ਪਿਆਰ ਹੈ। ਸਾਸਨ ਜਿਹਦਾ ਉਹਦੇ ਨਾਲ ਪਿਆਰ, ਜਿਹਦਾ ਪਿਛਲੇ ਜਨਮ ਦੀ ਕਮਾਈ ਆ, ਉਹੀ ਉੱਠਦਾ ਹੈ। ਸਾਧ ਸੰਗਤ, ਇਹ ਸਾਰੇ ਗੁਰੂ ਦੇ ਪਿਆਰੇ ਨੇ, ਪਿਆਰ ਵਾਲੇ ਨੇ। ਕਈ ਕਈ ਕੋਈ ਜਨਮ ਰਹਿ ਜਾਂਦੇ ਨੇ ਜਿਹੜੇ ਧਾਰਨ ਕਰਨੇ ਪੈਂਦੇ, ਕਈ ਕਰਕੇ ਸਾਰੀਆਂ ਆਸਾਂ ਹੋ ਜਾਂਦੀਆਂ, ਉਹਨਾਂ ਆਸਾਂ ਨੂੰ ਪੂਰੀਆਂ ਕਰਨ ਵਾਸਤੇ ਬਾਬਾ ਫੇਰ ਜਨਮ ਦੇ ਦਿੰਦਾ ਹੈ। ਤੇ ਸਾਧ ਸੰਗਤ, ਇਹ ਸਾਰੀਆਂ ਪਿਆਰ ਵਾਲੀਆਂ ਸੰਗਤਾਂ। ਕਈਆਂ ਨੂੰ ਇੰਨਾ ਕੁ ਚਾਅ ਹੁੰਦਾ ਵੀ ਅੰਮ੍ਰਿਤ ਵੇਲੇ ਦੀ ਸੰਗਤ ਸਾਡੇ ਘਰੇ ਆਉਣੀ, ਸਾਡੇ ਘਰੇ ਬਾਬਾ ਹੀ ਆ ਰਿਹਾ ਹੈ, ਸੰਗਤ ਰੂਪ ਵਿੱਚ ਗੁਰੂ ਨਾਨਕ ਹੀ ਆ ਰਿਹਾ। ਇਹ ਚਾਅ ਹੀ ਸਾਰੀਆਂ ਮੰਗਾਂ ਪੂਰੀਆਂ ਕਰ ਦਿੰਦਾ। ਤੁਸੀਂ ਨਾ ਵੀ ਕੋਈ ਆਸ ਰੱਖੋ ਨਾ ਅੰਦਰ ਮਨ 'ਚ, ਨਾ ਵੀ ਆਸ ਬੇਨਤੀ ਕਰੋ ਨੇ ਤਾਂ ਵੀ ਪੂਰੀਆਂ ਕਰ ਦਿੰਦਾ, ਕਿਉਂਕਿ ਉਹ ਅੰਤਰਜਾਮੀ ਹੈ, ਉਹਨੂੰ ਪਤਾ ਹੈ ਮੈਂ ਆਪਣੇ ਸਿੱਖ ਨੂੰ ਕੀ ਦੇਣਾ ਹੈ। ਸਾਧ ਸੰਗਤ, ਉਹ ਜੇ ਖੁਸ਼ ਹੋ ਜਾਏ ਤਾਂ ਤਾਂ ਰਾਜ ਭਾਗ ਵੀ ਬਖਸ਼ ਦਿੰਦਾ, ਜੋਗ ਵੀ ਬਖਸ਼ ਦਿੰਦਾ। ਸਾਧ ਸੰਗਤ, ਉਹ ਫਿਰ ਬਾਬਾ ਜੀ ਨੇ ਮੰਗ ਮੰਗੀ ਕਿ ਸਤਿਗੁਰੂ ਨਾਨਕ ਜੇ ਪ੍ਰਸੰਨ ਹੋ ਤੇ ਫਿਰ ਕਿਰਪਾ ਕਰੋ ਆਪ ਦੇ ਹੀ ਬਣਾ ਲਓ, ਤੇਰਾ ਆ ਦਰਸ਼ਨ ਚੌਵੀ ਘੰਟੇ ਹੀ ਹੁੰਦਾ ਰਹੇ, ਆ ਤੇਰਾ ਦਰਸ਼ਨ ਦੀਦਾਰ ਚੌਵੀ ਘੰਟੇ ਹੀ ਹੁੰਦਾ ਰਹੇ। ਤੇ ਸਾਧ ਸੰਗਤ ਕਹਿੰਦੇ ਗੁਰੂ ਨਾਨਕ ਸਾਹਿਬ ਬਹੁਤ ਖੁਸ਼ ਹੋਏ, ਕਹਿੰਦੇ ਤੂੰ ਕਹਿੰਦਾ ਸੀ ਮੰਗਣਾ ਨਹੀਂ ਆਉਂਦਾ, ਤੂੰ ਛੱਡਿਆ ਹੀ ਕੁਝ ਨਹੀਂ, ਸਭ ਕੁਝ ਮੰਗ ਲਿਆ। ਕਹਿੰਦੇ ਜਿਹਨੂੰ ਮੈਂ ਆਪਦਾ ਬਣਾ ਲਿਆ ਫਿਰ ਮਗਰ ਕੀ ਰਹਿ ਗਿਆ, ਸਾਰਾ ਕੁਝ ਹੀ ਲੈ ਗਿਆ।
ਸਤਿ ਸ੍ਰੀ ਅਕਾਲ।
ਇਉਂ ਪਿਆਰ ਵਾਲੇ ਗੁਰੂ ਨਾਨਕ ਸਾਹਿਬ ਨੂੰ ਲੁੱਟ ਲੈਂਦੇ ਸਾਧ ਸੰਗਤ, ਉਹਦੇ ਖਜ਼ਾਨੇ ਨੂੰ ਲੁੱਟ ਲੈਂਦੇ ਨੇ। ਆਓ ਵੱਡੇ ਭਾਗ ਤੁਹਾਡੇ ਸਾਰਿਆਂ ਦੇ, ਮੇਰਾ ਪਿਆਰਾ ਸਤਿਗੁਰੂ ਨਾਨਕ ਆਇਆ ਹੀ ਦੁੱਖੜੇ ਮਿਟਾਉਣ ਵਾਸਤੇ, ਸਾਰਿਆਂ ਦੀਆਂ ਝੋਲੀਆਂ ਭਰਨ ਵਾਸਤੇ। ਆਓ ਇਹ ਇੱਕ ਦੋ ਮਿੰਟ ਦੀ ਧਾਰਨਾ ਲਾ ਕੇ ਆਪਾਂ ਸਮਾਪਤੀ ਕਰਨੀ, ਫਿਰ ਭਾਈ ਸਾਹਿਬ ਦਾ ਸਮਾਂ। ਪਿਆਰ ਵਾਲੇ ਕਹਿੰਦੇ ਸੀ ਧਾਰਨਾ ਲਾਇਆ ਕਰੋ, ਮੈਂ ਕਹਿੰਦਾ ਸੀ ਵੀ ਅੰਦਰ ਆਉਂਦੀ ਨਹੀਂ, ਅੰਦਰ ਆਵੇ ਧਾਰਨਾ ਤੇ ਫੇਰ ਹੀ ਲਾਵਾਂ। ਤੇ ਸਾਸ ਆਓ ਫਿਰ ਹੁਣ ਅੱਜ ਗੁਰੂ ਨੇ ਕਿਰਪਾ ਕਰਤੀ ਹੈ, ਆਓ ਸਾਰੇ ਮੰਗੀਏ ਮੰਗੀਏ ਜਿਹੜੀ ਮੰਗ ਬਾਬਾ ਜੀ ਨੇ ਮੰਗੀ ਕਿ ਸਤਿਗੁਰੂ ਸਾਨੂੰ ਆਪਣੇ ਹੀ ਬਣਾ ਲਓ, ਗਰੀਬ ਨਵਾਜ਼ ਸਾਡੇ ਤੇ ਦਇਆ। ਸਾਨੂੰ ਆਪਣੇ ਬਣਾ ਲੋ ਸੇਵਕ ਸਤਿਗੁਰੂ ਨਾਨਕ ਜੀ, ਸਾਨੂੰ ਆਪਣੇ ਬਣਾ ਲੋ ਸੇਵਕ ਸਤਿਗੁਰੂ ਨਾਨਕ ਜੀ।
ਆਪਣੇ ਬਣਾ ਲੋ ਸੇਵਕ ਸਤਿਗੁਰੂ ਨਾਨਕ ਜੀ, ਸਾਨੂੰ ਆਪਣੇ ਬਣਾ ਲੋ ਸੇਵਕ ਸਤਿਗੁਰੂ ਨਾਨਕ ਜੀ।
ਸਤਿਗੁਰੂ ਨਾਨਕ ਜੀ, ਸਤਿਗੁਰੂ ਨਾਨਕ ਜੀ, ਸਤਿਗੁਰੂ
ਨਾਨਕ ਜੀ, ਸਤਿਗੁਰੂ ਨਾਨਕ ਜੀ,
ਸਤਿਗੁਰੂ ਨਾਨਕ ਜੀ, ਸਤਿਗੁਰੂ ਨਾਨਕ ਜੀ,
ਸਤਿਗੁਰੂ ਨਾਨਕ ਜੀ, ਸਤਿਗੁਰੂ ਨਾਨਕ ਜੀ।
ਸਾਨੂੰ ਆਪਣੇ ਬਣਾ ਲੋ ਸੇਵਕ ਸਤਿਗੁਰੂ ਨਾਨਕ ਜੀ, ਸਾਨੂੰ ਆਪਣੇ ਬਣਾ ਲੋ ਸੇਵਕ ਸਤਿਗੁਰੂ ਨਾਨਕ ਜੀ।
ਆਪਣੇ ਬਣਾ ਲੋ ਸੇਵਕ ਸਤਿਗੁਰੂ ਨਾਨਕ ਜੀ, ਸਾਨੂੰ ਆਪਣੇ
ਆਪਣੇ ਬਣਾ ਲੋ ਸੇਵਕ ਸਤਿਗੁਰੂ ਨਾਨਕ ਜੀ। ਤੁਮਰੀ ਸਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ, ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਓ, ਆਸੀਸ ਬਖਸ਼ਿਓ। ਆਓ ਭਾਈ ਸਾਹਿਬ ਜੀ ਨੂੰ ਬੇਨਤੀ ਹੈ ਕਿ ਉਹ ਸਮਾਂ ਆਪਣਾ ਲਾਉਣ, ਸਾਰੀਆਂ ਸੰਗਤਾਂ ਨੂੰ ਗੁਰੂ ਨਾਨਕ ਸਾਹਿਬ ਦੇ ਚਰਨਾਂ ਨਾਲ ਜੋੜਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।